ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlogs ਵਿੱਚ ਤੁਹਾਡਾ ਸਵਾਗਤ ਹੈ। ਤੇ ਗਾਇਜ਼, ਇੱਧਰ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ। ਡੇਲੀ ਰੂਟੀਨ ਦੇ ਕੰਮ ਤੁਹਾਨੂੰ ਪਤਾ ਹੀ ਹੈ, ਜਿੱਦਾਂ ਕਿ ਮੈਂ ਰੋਜ਼ ਸ਼ੁਰੂ ਹਮੇਸ਼ਾ ਵਲੌਗ ਦੀ ਸ਼ੁਰੂਆਤ ਹੀ ਇੱਦਾਂ ਕਰਦੀ ਹਾਂ। ਤੇ ਬਾਕੀ ਬਣੇ ਰਹੋ ਹੋਰ ਕੰਮਾਂ ਦੇ ਨਾਲ। ਤੇ ਅੱਜ ਜੋ ਵੀ ਬਣਾਵਾਂਗੇ, ਜਿਵੇਂ ਵੀ ਕੰਮ ਕਰਾਂਗੇ ਡੇਲੀ ਰੂਟੀਨ ਦੇ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਜਾਵਾਂਗੀ। ਇੱਧਰ ਬਣਾਉਣ ਲੱਗੀ ਸੀ ਮੈਂ ਨਾਸ਼ਤਾ। ਮੈਂ ਕਿਹਾ ਚਲੋ ਨਾਲੇ ਵਲੌਗ ਦੀ ਸ਼ੁਰੂਆਤ ਕਰ ਲੈਂਦੀ ਹਾਂ ਤੇ ਨਾਲੇ ਆਪਣੇ ਭੈਣ ਭਰਾਵਾਂ ਦਾ ਸਾਰਿਆਂ ਦਾ ਬਹੁਤ ਸਾਰਾ ਧੰਨਵਾਦ ਕਰ।
ਲਓ ਜੀ, ਉੱਧਰ ਆਪਾਂ ਛੋਟੇ ਛੋਟੇ ਕੰਮ ਕਰ ਹੀ ਲਈਏ, ਮੈਂ ਕਿਹਾ ਨਿਬੇੜ ਲਈਏ। ਤੁਹਾਨੂੰ ਪਤਾ ਹੀ ਹੈ ਕਿ ਜੀ ਡੇਲੀ ਰੂਟੀਨ ਦੇ ਕੰਮ ਬਹੁਤ ਸਾਰੇ ਹੋ ਜਾਂਦੇ ਆ ਨਿੱਕੇ ਨਿੱਕੇ ਕੰਮਾਂ ਦੇ ਨਾਲ। ਤੇ ਮੈਂ ਗਾਇਜ਼ ਇੱਧਰ ਮੈਂ ਕਿਹਾ ਸਬਜ਼ੀ ਬਣਾਉਣੀ ਅੱਜ। ਅੱਜ ਬਣਾਵਾਂਗੇ ਆਪਾਂ ਸੀਜ਼ਨ ਦੀ ਪਹਿਲੀ ਗੋਭੀ, ਠੀਕ ਹੈ ਜੀ। ਫਿਰ ਜਿਵੇਂ ਬਣਾਉਂਦੀ ਹਾਂ ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਰੂਟੀਨ ਸ਼ੇਅਰ ਕਰਾਂਗੀ। ਬਹੁਤ ਸੌਖੇ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ ਮੈਂ ਸਬਜ਼ੀ ਤੇ ਵਧੀਆ ਵੀ ਬਣਦੀ। ਬਾਕੀ ਸਭ ਦਾ ਆਪਣਾ ਆਪਣਾ ਅਲੱਗ-ਅਲੱਗ ਤਰੀਕਾ ਹੁੰਦਾ। ਮੈਂ ਜੋ ਵੀ ਤਰੀਕੇ ਨਾਲ ਜੋ ਸਬਜ਼ੀ ਬਣਾਉਂਦੀ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੀ ਹੁੰਦੀ ਹਾਂ। ਤੇ ਬਹੁਤ ਸਾਰਾ ਪਿਆਰ ਦਿੰਦੇ ਹੋ ਮੇਰੇ ਚੈਨਲ ਨੂੰ ਤੁਸੀਂ, ਬਹੁਤ ਸਾਰਾ ਧੰਨਵਾਦ ਤੁਹਾਡਾ। ਤੇ ਲਓ ਜੀ, ਬਾਕੀ ਕੰਮ ਕਰ ਲਈ ਸੀ ਆਪਾਂ, ਰਸੋਈ ਦੀ ਕਰ ਲਈ ਸੀ ਸਫਾਈ। ਸਪੈਸ਼ਲ ਮੈਂ ਭੈਣਾਂ ਨੂੰ ਇਹ ਕਹਿਣਾ ਚਾਹੂੰਗੀ, ਕਈ ਵਾਰੀ ਆਪਾਂ ਗੈਸ ਵਗੈਰਾ ਸਾਰਾ ਕੁਝ ਸਾਫ਼ ਕਰਦੇ ਨਾ, ਅੱਜ ਕੱਲ੍ਹ ਆਪਣੀ ਗਲਾਸ ਵਾਲੀ ਗੈਸ ਹੁੰਦੀ ਹੈ ਤੇ ਬਿਲਕੁਲ ਜਿਹੜਾ ਪੋਚਾ ਮਾਰਦੇ ਹੁੰਦੇ ਨਾ ਤੁਸੀਂ, ਮੈਂ ਦੂਜੇ ਵਾਈਪਸ ਵਗੈਰਾ ਲਿਆ ਕੇ ਦੇਖੇ ਸੀਗੇ, ਉਹ ਮੈਨੂੰ ਵਧੀਆ ਨਹੀਂ ਲੱਗੇ ਹੈਗੇ। ਤੇ ਤੁਸੀਂ ਸੌਫਟ ਕੱਪੜਾ ਲੈ ਕੇ ਨਾ, ਇਹ ਵਾਲਾ ਜਿਵੇਂ ਟਾਵਲ ਵਾਲਾ, ਇਹ ਮਾਰਿਆ ਕਰੋ ਇਹਦੇ ਤੇ। ਇੱਕ ਤਾਂ ਆਪਣੇ ਗੈਸ ਤੇ ਸਕ੍ਰੈਚ ਨਹੀਂ ਪੈਂਦੇ ਹੈਗੇ ਤੇ ਬਹੁਤ ਵਧੀਆ ਸਫਾਈ ਵੀ ਹੋ ਜਾਂਦੀ ਹੈ। ਤੇ ਗੈਸ ਨੂੰ ਨਾਲ ਦੀ ਨਾਲ ਨਾ ਸਾਫ਼ ਕਰਿਆ ਕਰੋ ਜਦੋਂ ਰੋਟੀ ਬਣਾਉਂਦੇ ਹੁੰਦੇ ਹੋ, ਠੀਕ ਹੈ। ਪਹਿਲਾਂ ਵੀ ਮੈਂ ਇਹ ਗੱਲ ਭੈਣਾਂ ਨੂੰ ਬੜੀ ਵਾਰੀ ਦੱਸੀ ਹੈ। ਤੇ ਖਾਲੀ ਕੋਈ ਭਾਂਡਾ ਨਾ ਰੱਖਿਆ ਕਰੋ, ਕੋਈ ਆਪਣਾ ਤਵਾ ਨਾ ਰੱਖਿਆ ਕਰੋ ਖਾਲੀ, ਹਮੇਸ਼ਾ ਆਪਣਾ ਮਤਲਬ ਬਾਅਦ ਚ ਨਾਲ ਦੀ ਨਾਲ ਚੁੱਕ ਦਿਆ ਕਰੋ। ਭਾਂਡਾ ਖਾਲੀ ਨਹੀਂ ਰੱਖਣਾ ਚਾਹੀਦਾ। ਕਹਿੰਦੇ ਹੁੰਦੇ ਕਿ ਆਪਣੇ ਖਾਲੀ ਗੈਸ ਤੇ ਖਾਲੀ ਭਾਂਡਾ ਕਦੀ ਨਹੀਂ ਰੱਖੀਦਾ। ਕੋਈ ਕੰਮ ਕਰ ਰਹੇ ਆ ਫਿਰ ਆਪਾਂ ਮਾਰਦੇ ਆ। ਤੇ ਨਾਲ ਦੀ ਨਾਲ ਆਪਣੀਆਂ ਟਾਈਲਾਂ ਵਗੈਰਾ ਤੇ ਮਾਰਿਆ ਕਰੋ ਕੱਪੜਾ, ਨਾ ਤਾਂ ਦਾਗ ਰਹਿੰਦਾ, ਨਾਲੇ ਸਾਫ਼ ਸਫਾਈ ਰਹਿੰਦੀ ਹੈ। ਬਾਕੀ ਜੀ ਹੁਣ ਆਪਾਂ ਬਣਾਉਂਦੇ ਹਾਂ ਆਪਣੀ ਸਬਜ਼ੀ। ਟਾਈਮ ਬਹੁਤ ਹੋ ਚੁੱਕਿਆ ਹੈ, ਫਿਰ ਦੁਪਹਿਰ ਦੇ ਤੁਹਾਨੂੰ ਪਤਾ ਨਾਲ ਦੀ ਨਾਲ ਸਾਡੇ ਤਾਂ 1-1:30 ਵਜੇ ਕਹਿਣ ਲੱਗ ਜਾਂਦੇ ਆ ਰੋਟੀ ਵੀ ਤੁਸੀਂ ਲੇਟ ਕਰ ਦਿੰਦੇ ਹੋ।
ਤੇ ਲਓ ਜੀ, ਇੱਧਰ ਸਵੇਰ ਦੇ ਕੰਮ ਕਰਕੇ ਤੇ ਹੁਣ ਇੱਧਰ ਆਪਾਂ ਮੈਂ ਕਿਹਾ ਚਲੋ ਝਾੜੂ ਪੋਚਾ ਕਰ ਲਈਏ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਡੇਲੀ ਰੂਟੀਨ ਵਿੱਚ ਝਾੜੂ ਪੋਚਾ, ਸਾਰਾ ਦਿਨ ਰੋਟੀ ਬਣਾਉਣੀ ਬਣਾਉਣੀ, ਸਾਡੀਆਂ ਕਿਹੜਾ ਡਿਊਟੀਆਂ, ਸਾਨੂੰ ਤਾਂ ਰੋਜ਼ ਦੇ ਇਹੀ ਕੰਮ ਹੈ ਜੀ, ਇਹੀ ਕੰਮ ਦੀ ਰੂਟੀਨ ਹੁੰਦੀ ਹੈ। ਤੇ ਬਾਕੀ ਜੋ ਸਬਜ਼ੀ ਵਗੈਰਾ ਜਾਂ ਕੁਛ ਵੀ ਕਰਦੀ ਹੁੰਦੀ ਹਾਂ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਮੈਂ ਆਪਣੀ ਰੈਸਿਪੀ ਸ਼ੇਅਰ ਕਰ ਦਿੰਦੀ ਹਾਂ, ਜਿਵੇਂ ਮੈਂ ਬਣਾਉਂਦੀ ਹਾਂ, ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ। ਇੱਧਰ ਝਾੜੂ ਮਾਰ ਲਿਆ ਸੀ, ਝਾੜੂ ਮਾਰ ਕੇ ਮੈਂ ਕਿਹਾ ਚਲੋ ਪੋਚਾ ਮਾਰ ਲਾਂਗੀ। ਬਾਕੀ ਇਹ ਛੋਟੇ ਛੋਟੇ ਕੰਮ ਨਿਬੜ ਜਾਂਦੇ ਆ, ਫਿਰ ਆਪਾਂ ਹੋਰ ਕੰਮਾਂ ਦੇ ਨਾਲ ਤੁਹਾਨੂੰ ਮਿਲਦੇ ਹਾਂ, ਠੀਕ ਹੈ ਜੀ। ਤੇ ਇੱਧਰ ਪੋਚਾ ਮਾਰ ਕੇ ਆਪਾਂ ਫ੍ਰੀ ਹੋ ਜਾਵਾਂਗੇ ਤੇ ਹੁਣ ਬਣਾਵਾਂਗੀ ਮੈਂ ਸਬਜ਼ੀ। ਅੱਜ ਨਾ ਸਾਡੇ ਆਲੂ ਗੋਭੀ ਬਣਾਵਾਂਗੇ ਜੀ। ਪਹਿਲੀ ਵਾਰੀ ਮੈਂ ਗੋਭੀ ਲਈ ਹੈ ਸੀਜ਼ਨ ਦੀ, ਕਿਉਂਕਿ ਗੋਭੀ ਆ ਚੁੱਕੀ ਹੈ। ਹੁਣ ਤੁਹਾਨੂੰ ਪਤਾ ਹੀ ਹੈ ਸਰਦੀਆਂ ਸ਼ੁਰੂ ਹੋ ਚੁੱਕੀਆਂ ਤੇ ਨਵੀਆਂ ਨਵੀਆਂ ਸਬਜ਼ੀਆਂ ਹੁਣ ਆਉਂਦੀਆਂ ਰਹਿਣਗੀਆਂ। ਜਿਵੇਂ ਜਿਵੇਂ ਜੋ ਜੋ ਸਾਗ ਵਗੈਰਾ ਜੋ ਵੀ ਬਣਾਇਆ ਕਰਾਂਗੀ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ। ਬਾਕੀ ਡੇਲੀ ਰੂਟੀਨ ਤਾਂ ਮੇਰਾ ਕੰਮ ਵਲੌਗ ਹੀ ਡੇਲੀ ਰੂਟੀਨ ਦਾ, ਤੇ ਇਸੇ ਤਰ੍ਹਾਂ ਹੀ ਮੈਂ ਆਪਣੇ ਡੇਲੀ ਰੂਟੀਨ ਦੇ ਕੰਮ ਵੀ ਤੁਹਾਡੇ ਨਾਲ ਉਸੇ ਤਰ੍ਹਾਂ ਸ਼ੇਅਰ ਕਰਦੀ ਰਹਿੰਦੀ ਹਾਂ। ਤੇ ਬਹੁਤ ਸਾਰਾ ਧੰਨਵਾਦ ਤੁਹਾਡਾ।
ਦੀ ਗੋਭੀ ਬਣਾਉਣ ਲੱਗੇ ਸੀ, ਗੋਭੀ ਲਿਆਂਦੀ ਏ ਤੇ ਇੱਧਰ ਕੱਟਣ ਲੱਗੇ ਸੀ ਪਿਆਜ਼। ਆ ਦੇਖੋ ਜੀ ਮਸਾਲਾ, ਇੱਧਰ ਪਿਆਜ਼ ਕੱਟ ਲਏ, ਸਾਰੇ ਨਹੀਂ ਕੱਟੂੰਗੀ, ਥੋੜੇ ਕੱਟੂੰਗੀ। ਇਹਦੇ ਲਈ ਲੈ ਲਿਆ ਮੈਂ ਦੇਖੋ ਅਦਰਕ, ਲਸਣ ਤੇ ਆਲੂ, ਪਿਆਜ਼। ਇੱਧਰ ਮੈਂ ਗ੍ਰਾਈਂਡ ਕਰ ਲਏ ਨੇ ਟਮਾਟਰ, ਟਮਾਟਰ ਮੈਂ ਗ੍ਰਾਈਂਡ ਕਰਕੇ ਪਾਉਂਗੀ। ਤੇ ਬਾਕੀ ਸਬਜ਼ੀ ਮੈਂ ਚੁੱਲ੍ਹੇ ਤੇ ਬਣਾਉਂਗੀ। ਇੱਧਰ ਰੱਖ ਲਿਆ ਗਰਮ ਪਾਣੀ, ਕਿਉਂਕਿ ਅੱਜ ਕੱਲ੍ਹ ਦੀ ਗੋਭੀ ਥੋੜੀ ਸਪਰੇਅ ਵਾਲੀ ਹੁੰਦੀ ਹੈ ਨਾ, ਥੋੜਾ ਇੱਕ ਵਾਰੀ ਕਹਿੰਦੇ ਹੁੰਦੇ ਗਰਮ ਪਾਣੀ ਦੇ ਵਿੱਚ ਸਾਨੂੰ ਬੋਇਲਡ ਕਰਨੀ ਚਾਹੀਦੀ, ਇੱਕ ਗੇੜਾ ਮਤਲਬ ਇੱਕ ਉਬਾਲਾ ਦਵਾਉਣਾ ਚਾਹੀਦਾ ਗਰਮ ਪਾਣੀ ਕਰਕੇ ਨਾ, ਤੇ ਧੋ ਕੇ ਇਹਨੂੰ ਇੱਕ ਵਾਰੀ ਤੁਸੀਂ ਉਬਾਲ ਲੈਣਾ, ਕਿਉਂਕਿ ਅੱਜ ਕੱਲ੍ਹ ਗੋਭੀ ਦਾ ਜਿਹੜੀ ਸਪਰੇਆਂ ਹੁੰਦੀਆਂ ਪਤਾ ਨਹੀਂ ਹੁੰਦਾ ਕਿਸ ਤਰੀਕੇ ਦੇ ਨਾਲ ਕਿੱਦਾਂ ਦੀ ਗੋਭੀ ਹੁੰਦੀ ਹੈ। ਲਓ ਜੀ, ਇੱਧਰ ਕਰ ਲੈਂਦੇ ਆਪਾਂ ਮਸਾਲਾ ਤਿਆਰ, ਫਿਰ ਆਪਾਂ ਬਣਾਵਾਂਗੇ ਆਪਣੀ ਚੁੱਲ੍ਹੇ ਤੇ ਗੋਭੀ।
ਇਹ ਪਿਆਜ਼ ਮੇਰੇ ਕੱਟੇ ਗਏ ਸੀ ਜ਼ਿਆਦਾ, ਬਾਕੀ ਪਿਆਜ਼ਾਂ ਨੂੰ ਮੈਂ ਰੱਖ ਲੂੰਗੀ। ਇਹ ਸੀਗਾ ਠੰਡਾ।
ਤੇ ਲਓ ਜੀ, ਇੱਧਰ ਕਰਨ ਲੱਗੇ ਸੀ ਆਪਾਂ ਚੁੱਲ੍ਹੇ ਦੀ ਸਫਾਈ, ਆਪਾਂ ਬਣਾਉਣ ਲੱਗੇ ਸੀ ਸਬਜ਼ੀ। ਇੱਧਰ ਪਹਿਲਾਂ ਚੁੱਲ੍ਹਾ ਮੇਰੇ ਯਾਦ ਨਹੀਂ ਰਿਹਾ ਸਵੇਰੇ ਸਾਫ਼ ਕਰਨਾ, ਤੇ ਇੱਧਰੋਂ ਸਫਾਈ ਵੀ ਨਹੀਂ ਹੋਈ ਹੈਗੀ। ਕੁਛ ਇੱਧਰ ਆਉਣ ਦਾ ਨਾ ਬਹੁਤ ਜ਼ਿਆਦਾ ਆਲਸ ਹੁੰਦਾ ਮੈਨੂੰ, ਮੈਨੂੰ ਬੜਾ ਮੁਸ਼ਕਲ ਲੱਗਦਾ ਇੱਧਰ ਆਉਣਾ। ਉੱਧਰ ਕਈ ਵਾਰੀ ਜੇ ਆਪਾਂ ਗੈਸ ਤੇ ਕੰਮ ਕਰਦੇ ਰਹਿੰਦੇ ਨਾ, ਫਿਰ ਚੁੱਲ੍ਹੇ ਵੱਲ ਬਹੁਤ ਘੱਟ ਆਈਦਾ। ਕੁਝ ਗਰਮੀ ਬਹੁਤ ਜ਼ਿਆਦਾ ਹੁਣ ਹੋਈ ਅੱਜ ਕੱਲ੍ਹ, ਚੁੱਲ੍ਹੇ ਤੇ ਕੰਮ ਕਰਨੇ ਨੂੰ ਬਹੁਤ ਘੱਟ ਜੀ ਕਰਦਾ। ਤੇ ਮੈਂ ਕਿਹਾ ਚਲੋ ਇੱਧਰ ਆਪਾਂ ਮਾਰਦੇ ਹਾਂ ਇਹਨੂੰ ਚੁੱਲ੍ਹਾ, ਪੋਚਾ ਮਾਰ ਲਈਏ। ਦੇਖ ਲੈ, ਅੱਜ ਕਿਹਾ ਸੀ ਆਂਟੀ ਨੂੰ, ਮੈਂ ਕਿਹਾ ਇੱਥੇ ਪੋਚਾ ਉਹਦਾ ਗੋਬਰ ਮਾਰ ਦੇ। ਤੇ ਕਈ ਵਾਰੀ ਪੋਚਾ ਮਾਰਦੇ ਹੁੰਦੇ ਨਾ, ਬੜੀ ਅੱਛੀ ਖੁਸ਼ਬੂ ਆਉਂਦੀ ਹੈ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆ, ਮੰਜੂ ਬਾਲਾ ਸਿਸਟਰ ਕਰਦੇ ਹੁੰਦੇ ਆ ਕਿ ਮੈਨੂੰ ਲਿਪਣਾ ਬਹੁਤ ਵਧੀਆ ਲੱਗਦਾ ਹੈ। ਚੁੱਲ੍ਹਾ ਲਿਪਣ ਦੇ, ਜਦੋਂ ਲਿਪਦੇ ਆ ਨਾ, ਬੜੀ ਅੱਛੀ ਖੁਸ਼ਬੂ ਜਿਹੀ ਆਉਂਦੀ, ਜਿਵੇਂ ਬਾਰਿਸ਼ ਪੈਣ ਤੇ ਮਿੱਟੀ ਦੀ ਖੁਸ਼ਬੂ ਆਉਂਦੀ ਨਾ, ਇਦਾਂ ਦੀ ਖੁਸ਼ਬੂ ਆਉਂਦੀ ਹੁੰਦੀ ਇਹਦੇ ਚੋਂ। ਤੇ ਲਓ ਜੀ, ਇੱਧਰ ਤੇਲ ਹੋ ਗਿਆ ਸਾਡਾ ਕੜਾਹੀ 'ਚ ਗਰਮ ਆ। ਦੇਖੋ, ਮੈਂ ਤੇਲ ਪਹਿਲਾਂ ਧਰਤਾ ਸੀ, ਅੱਗ ਬਾਲ ਲਈ ਸੀਗੀ ਤੇ ਮੈਂ ਕਿਹਾ ਚਲੋ ਹੁਣ ਲਾਨੀ ਆਂ ਤੜਕਾ। ਸਭ ਤੋਂ ਪਹਿਲਾਂ ਮੈਂ ਦੇਖੋ ਲਸਣ ਕੱਟਿਆ ਹੋਇਆ, ਠੀਕ ਹੈ, ਇਹਦੇ ਵਿੱਚ ਹੀ ਪਿਆਜ਼, ਤੇ ਆਪਾਂ ਇਹਨੂੰ ਲਾਵਾਂਗੇ ਤੜਕਾ।
ਮੈਂ ਗੋਭੀ ਜਿਹੜੀ ਬਣਾਉਂਦੀ ਹੁੰਦੀ ਨਾ, ਬਹੁਤ ਸੌਖਾ ਤੇ ਸਿੰਪਲ ਤਰੀਕਾ ਹੁੰਦਾ, ਤੇ ਇਸ ਤਰੀਕੇ ਨਾਲ ਤੁਸੀਂ ਵੀ ਬਣਾਓਗੇ ਨਾ, ਬਹੁਤ ਵਧੀਆ ਟੇਸਟੀ ਬਣਦੀ ਹੈ। ਔਰ ਸੀਜ਼ਨ ਦੀ ਪਹਿਲੀ ਵਾਰੀ ਅਸੀਂ ਗੋਭੀ ਬਣਾਉਣ ਲੱਗੇ ਹਾਂ ਜੀ। ਅੱਜ ਤੋਂ ਹੁਣ ਸਟਾਰਟਿੰਗ ਹੋ ਗਈ, ਹੁਣ ਗੋਭੀ ਆਣੀ ਸ਼ੁਰੂ ਹੋ ਗਈ, ਹੁਣ ਸਾਗ ਵੀ ਆਣਾ ਸ਼ੁਰੂ ਹੋ ਜਾਏਗਾ। ਹੁਣ ਮੌਸਮ ਬਦਲਦਾ ਜਾਣਾ, ਸਬਜ਼ੀਆਂ ਸ਼ੁਰੂ ਹੋ ਜਾਣੀਆਂ ਹੁਣ।
ਤੇ ਸੈਯਦ ਸਿਸਟਰ ਜੀ, ਤੁਹਾਨੂੰ ਵੀ ਮੇਰਾ ਬਹੁਤ ਸਾਰਾ ਪਿਆਰਾ ਪਿਆਰਾ ਪਿਆਰ ਭਰਾ ਸਲਾਮ। ਬਹੁਤ ਅੱਛਾ ਲੱਗਦਾ ਜਦੋਂ ਤੁਹਾਡੇ ਮੈਂ ਡੇਲੀ ਕਮੈਂਟ ਪੜ੍ਹਦੀ ਹਾਂ ਨਾ। ਸੁਰਜੀਤ ਸਿਸਟਰ, ਮੈਂ ਠੀਕ ਹਾਂ ਬਿਲਕੁਲ, ਮੇਰੀ ਤਬੀਅਤ ਹੁਣ ਪਹਿਲਾਂ ਨਾਲੋਂ ਬਹੁਤ ਠੀਕ ਹੈ।
ਤੇ ਲਓ ਜੀ, ਪਿਆਜ਼ ਹੋ ਗਏ ਸਾਡੇ ਬਰਾਊਨ। ਹੁਣ ਮੈਂ ਇਹਦੇ 'ਚ ਨਾ ਅਦਰਕ ਤੇ ਟਮਾਟਰਾਂ ਦਾ ਪੇਸਟ ਬਣਾਇਆ ਹੋਇਆ ਸੀਗਾ, ਤੇ ਮੈਂ ਕਿਹਾ ਚਲੋ ਇਹ ਵੀ ਪਾ ਦਿੰਦੇ ਹਾਂ ਹੁਣ ਵਿੱਚ ਹੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਦਾਂਗੇ। ਜੇ ਆਪਾਂ ਟਮਾਟਰ ਇੱਦਾਂ ਵੈਸੇ ਤਾਂ ਵਿੱਚ ਹੀ ਚੰਗੀ ਤਰ੍ਹਾਂ ਗਲ ਜਾਂਦੇ ਆ, ਪਰ ਫਿਰ ਵੀ ਰਹਿ ਹੀ ਜਾਂਦੇ ਆ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਆਪਣੇ ਟੇਸਟ ਅਨੁਸਾਰ ਸਾਰਾ ਕੁਝ, ਜਿਹੜੇ ਮਸਾਲੇ ਪਾਣੇ ਆ ਨਾ। ਤੇ ਲਓ ਜੀ, ਹੁਣ ਇਹਦੇ ਵਿੱਚ ਪਾ ਦਿੰਦੇ ਹਾਂ ਆਪਣੇ ਟੇਸਟ ਅਨੁਸਾਰ ਆਪਾਂ ਨਮਕ ਪਾ ਦਾਂਗੇ, ਠੀਕ ਹੈ, ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਪਾ ਦਾਂਗੇ ਤੇ ਇਹਦੇ 'ਚ ਹੀ ਪਾ ਦਾਂਗੇ ਹੁਣ ਆਪਾਂ ਥੋੜ੍ਹੀ ਜਿਹੀ ਹਲਦੀ। ਹਲਦੀ ਇਹਦੇ 'ਚ ਥੋੜ੍ਹੀ ਘੱਟ ਪਾਓ ਨਾ ਤੇ ਵਧੀਆ ਰੰਗਤ ਆਉਂਦੀ ਹੈ। ਥੋੜ੍ਹਾ ਗਰਮ ਮਸਾਲਾ ਪਾ ਦਾਂਗੇ, ਥੋੜ੍ਹਾ ਜਿਹਾ ਅਮਚੂਰ ਕਿਚਨ ਕਿੰਗ ਮਸਾਲਾ ਪਾ ਦਾਂਗੇ, ਠੀਕ ਹੈ ਜੀ। ਥੋੜ੍ਹੀ ਜਿਹੀ ਪਾ ਦਾਂਗੇ ਹੁਣ ਆਪਾਂ ਇਹਦੇ ਵਿੱਚ ਦੇਗੀ ਮਿਰਚ। ਦੇਗੀ ਮਿਰਚ ਨਾਲ ਵਧੀਆ ਜਿਹੀ ਰੰਗਤ ਆ ਜਾਂਦੀ ਹੈ। ਤੇ ਹੁਣ ਆਪਾਂ ਇਹਨੂੰ ਮਸਾਲੇ ਨੂੰ ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਭੁੰਨਣਾ, ਤਾਂ ਕਿ ਹਲਦੀ ਦਾ ਕੱਚਾਪਨ ਨਾ ਰਹੇ, ਬਸ ਇੰਨਾ ਤੱਕ ਭੁੰਨਣਾ, ਠੀਕ ਹੈ ਜੀ। ਬਸ ਇੱਦਾਂ ਕਰਕੇ ਹੁਣ ਆਪਾਂ ਇਹਦੇ ਵਿੱਚ ਹੀ ਨਾ ਧੋਤੇ ਹੋਏ ਆਪਣੇ ਆਲੂ ਪਾ ਦੇਣੇ ਆ, ਕਿਉਂਕਿ ਆਲੂ ਜਿਵੇਂ ਨਾ ਥੋੜ੍ਹੇ ਜਿਹੇ ਕੱਚੇ ਰਹਿ ਜਾਂਦੇ ਕਈ ਵਾਰੀ, ਫਿਰ ਆਲੂ ਕੱਚੇ ਕੱਚੇ ਵਧੀਆ ਨਹੀਂ ਲੱਗਦੇ ਹੈਗੇ। ਸਿਰਫ 2 ਕੁ ਮਿੰਟ ਤੁਸੀਂ ਇਹਨੂੰ ਭਾਫ ਜਿਹੀ ਲਗਵਾਉਣੀ, ਚੰਗੀ ਤਰ੍ਹਾਂ ਰਲਾ ਦਿਓ ਆਲੂਆਂ ਨੂੰ ਹਲਕਾ ਜਿਹਾ। ਬਸ ਇਹਨੂੰ ਢੱਕ ਦਾਂਗੇ। ਸਿਰਫ 2 ਕੁ ਮਿੰਟ 'ਚ ਹੀ ਆਲੂਆਂ ਦਾ ਕੱਚਾਪਨ ਜਿਹਾ ਖਤਮ ਹੋ ਜਾਏਗਾ। ਤੇ ਲਓ ਜੀ, ਹੁਣ ਆਪਾਂ ਦੇਖਦੇ ਹਾਂ ਸਾਡੇ ਆਲੂ ਥੋੜ੍ਹੇ ਜਿਹੇ ਪੱਕ ਗਏ ਹੋਣਗੇ। ਆਪਾਂ ਜ਼ਿਆਦਾ ਉਹ ਨਹੀਂ ਲਗਵਾਉਣਾ ਇਹਨਾਂ ਨੂੰ ਸੇਕਾ, ਠੀਕ ਹੈ ਜੀ। ਆਹ ਦੇਖੋ, ਆਲੂ ਸਾਡੇ ਇੱਕਦਮ ਪੱਕ ਗਏ ਹਨਾ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣੀ ਧੋਤੀ ਹੋਈ ਗੋਭੀ। ਆਹ ਦੇਖੋ ਜੀ, ਹੁਣ ਆਪਾਂ ਗੋਭੀ ਪਹਿਲਾਂ ਬੋਇਲ ਥੋੜ੍ਹੀ ਜਿਹੀ ਕਰਕੇ, ਪਹਿਲਾਂ ਧੋ ਲਈ ਸੀ ਮੈਂ ਚੰਗੀ ਤਰ੍ਹਾਂ, ਫਿਰ ਬੋਇਲਡ ਕਰਕੇ। ਠੀਕ ਹੈ ਜੀ, ਇੱਦਾਂ ਕਰਕੇ ਹੁਣ ਇਹਦੇ ਵਿੱਚ ਹੀ ਆਪਾਂ ਕੱਟ ਕੇ ਮਿਰਚਾਂ ਸਾਬਤ ਪਾਣੀਆਂ ਹਰੀਆਂ, ਸਾਬਤ ਥੋੜ੍ਹਾ ਜਿਹਾ ਚੀਰਾ ਲਾ ਦਾਂਗੇ। ਹਰੀਆਂ ਮਿਰਚਾਂ ਮੈਂ ਇੱਦਾਂ ਹੀ ਪਾ ਦਿੰਦੀ ਹੁੰਦੀ ਹਾਂ, ਵਧੀਆ ਲੱਗਦੀਆਂ।
ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸਬਜ਼ੀ ਨੂੰ ਰਲਾ ਦੇਣਾ। ਔਰ ਇਹਦੇ ਵਿੱਚ ਪਾਣੀ ਤੁਸੀਂ ਬਿਲਕੁਲ ਨਹੀਂ ਪਾਉਣਾ ਹੈਗਾ, ਠੀਕ ਹੈ। ਬਿਲਕੁਲ ਸਿੰਪਲ, ਸੌਖਾ ਤੇ ਨਵਾਂ ਤਰੀਕਾ ਹੈ ਇਹ ਬਣਾਉਣ ਦਾ। ਬਹੁਤ ਸੌਖੇ ਤਰੀਕੇ ਨਾਲ ਬਣਦੀ ਹੈ, ਖੜੀ ਖੜੀ ਗੋਭੀ ਬਣੂਗੀ। ਔਰ ਤੁਹਾਨੂੰ ਪਤਾ ਖੜੀ ਖੜੀ ਗੋਭੀ ਵਧੀਆ ਲੱਗਦੀ ਹੈ। ਅੱਗੋਂ ਅੱਗੋਂ ਮੱਕੀ ਦਾ ਆਟਾ ਚੱਲ ਜਾਣਾ, ਮੱਕੀ ਦੀਆਂ ਰੋਟੀਆਂ ਦੇ ਨਾਲ ਤਾਂ ਗੋਭੀ ਦਾ ਸਵਾਦ ਹੀ ਵੱਖਰਾ ਹੁੰਦਾ। ਲਓ ਜੀ, ਆਹ ਦੇਖੋ, ਇੱਦਾਂ ਕਰਕੇ ਹੁਣ ਇਹਨੂੰ ਚੰਗੀ ਤਰ੍ਹਾਂ ਰਲਾ ਕੇ, ਆਹ ਦੇਖੋ, ਮਸਾਲਾ ਸਾਰਾ ਚੰਗੀ ਤਰ੍ਹਾਂ ਆਪਾਂ ਰਲਾ ਲੈਣਾ ਤਾਂ ਕਿ ਸਾਡਾ ਕੋਈ ਫੁੱਲ ਇੱਦਾਂ ਨਾ ਰਹਿ ਜਾਏ। ਹੁਣ ਇਹਨੂੰ ਥੋੜ੍ਹੀ ਜਿਹੀ ਮੱਠੀ ਮੱਠੀ ਅੱਗ ਤੇ ਆਪਾਂ ਇੱਦਾਂ ਹੀ ਢੱਕ ਦੇਣਾ, ਇੱਦਾਂ ਹੀ ਢੱਕ ਦਾਂਗੇ। ਤੇ ਅੱਗ ਆਪਾਂ ਬਿਲਕੁਲ ਮੱਠੀ ਮੱਠੀ ਜਿਹੀ ਕਰ ਦੇਣੀ, ਜ਼ਿਆਦਾ ਤੇਜ਼ ਅੱਗ ਨਹੀਂ ਕਰਨੀ, ਕਿਉਂਕਿ ਸਾਡੀ ਗੋਭੀ ਥੱਲੇ ਨਾ ਲੱਗ ਜਾਏ। ਬਾਕੀ ਬਣਦੀ ਹੈ, ਫਿਰ ਮੈਂ ਤੁਹਾਨੂੰ ਦਿਖਾਨੀ ਆ ਜੀ। ਤਦ ਤੱਕ ਆਪਾਂ ਛੋਟੇ ਛੋਟੇ ਕੋਈ ਹੋਰ ਕੰਮ ਕਰ ਲੈਂਦੇ ਆ। ਇੱਧਰ ਪੱਕਦੀ ਰਹੂਗੀ ਸਾਡੀ ਗੋਭੀ। ਤੇ ਲਓ ਜੀ, ਇੱਧਰ ਮੈਂ ਕਿਹਾ ਚਲੋ ਫਟਾਫਟ ਆਪਣੀਆਂ ਭਾਂਡੇ ਮਾਂਜ ਲਏ ਸੀ ਆਪਾਂ। ਮੈਂ ਕਿਹਾ ਚਲੋ ਹੁਣ ਇੱਧਰ ਮਿਰਚਾਂ ਧੋ ਲੈਂਦੇ ਆ। ਮਿਰਚਾਂ ਧੋ ਕੇ ਆਪਾਂ ਕਰਾਂਗੇ ਰਸੋਈ ਦੀ ਸਫਾਈ ਤੇ ਫਿਰ ਬਣਾਵਾਂਗੇ ਆਪਾਂ ਗੋਭੀ ਦੀ ਸਬਜ਼ੀ। ਠੀਕ ਹੈ ਜੀ। ਤੇ ਛੋਟੇ ਛੋਟੇ ਕੰਮਾਂ ਦੇ ਨਾਲ ਡੇਲੀ ਰੂਟੀਨ ਸ਼ੇਅਰ ਕਰਦੀ ਹੁੰਦੀ ਆ, ਜਿੱਦਾਂ ਕਿ ਡੇਲੀ ਰੂਟੀਨ ਦੇ ਵਿੱਚ। ਤੇ ਤੁਹਾਨੂੰ ਪਤਾ ਮੈਂ ਪਿਛਲੀ ਵਾਰੀ ਬਣਾਇਆ ਸੀਗਾ ਮਿਰਚਾਂ ਦਹੀਂ ਵਾਲੀਆਂ ਤੇ ਮਸਾਲੇ ਵਾਲੀਆਂ, ਬਹੁਤ ਟੇਸਟੀ ਬਣੀਆਂ ਸੀ। ਤੇ ਇਹ ਵਾਲੀਆਂ ਮਿਰਚਾਂ ਅੱਜ ਕੱਲ੍ਹ ਨਾ ਬਹੁਤ ਮਤਲਬ ਚਿਰਚਰੀਆਂ ਜਿਹਨੂੰ ਕਹਿ ਦਿੰਦੇ ਆ, ਹੱਥਾਂ ਨੂੰ ਵੀ ਲੱਗਦੀਆਂ, ਇੰਨੀਆਂ ਚਿਰਚਰੀ ਮਿਰਚ ਆ ਰਹੀਆਂ ਨੇ, ਇਹਨੂੰ ਲੌਂਗੀ ਮਿਰਚ ਕਿਹਾ ਜਾਂਦਾ। ਲੌਂਗੀ ਮਿਰਚ ਤਾਂ ਤੁਹਾਨੂੰ ਵੈਸੇ ਵੀ ਪਤਾ ਕਿ ਬਹੁਤ ਤੇਜ਼ ਹੁੰਦੀ ਹੈ। ਮਿਲਦੇ ਹਾਂ ਜੀ, ਬਾਕੀ ਰਸੋਈ ਦੀ ਸਫਾਈ ਕਰਾਂਗੇ ਆਪਾਂ। ਸਾਡੀ ਰਸੋਈ ਪੂਰੀ ਡੀਪ ਕਲੀਨਿੰਗ ਵਾਲੀ ਫੇਰ ਦੁਬਾਰਾ ਹੋ ਗਈ ਹੈ। ਨੀਚੇ ਸਾਰੇ ਭਾਂਡੇ ਕੱਢ ਕੇ ਫੇਰ ਮਾਂਜਣ ਵਾਲੇ ਹੋ ਗਏ ਨੇ। ਕਿਸੇ ਦਿਨ ਦੇਖਦੇ ਹਾਂ ਜੀ, ਗਰਮੀ ਜਿਵੇਂ ਮਤਲਬ ਦਿਨ ਪ੍ਰਤੀ ਦਿਨ ਇੱਦਾਂ ਲੱਗ ਰਿਹਾ ਕਿ ਗਰਮੀ ਵੱਧਦੀ ਜਾ ਰਹੀ ਹੈ। ਪਤਾ ਨਹੀਂ ਤਾਂ ਭਾਦਰੋਂ ਦੀ ਗਰਮੀ ਕਰਕੇ ਇੰਨੀ ਗਰਮੀ ਹੋ ਰਹੀ ਹੈ, ਸਮਝ ਹੀ ਨਹੀਂ ਆ ਰਹੀ ਕੁਝ। ਤੇ ਲਓ ਜੀ, ਸਾਡੀ ਸਬਜ਼ੀ ਬਣ ਕੇ ਹੋ ਗਈ ਤਿਆਰ ਆ। ਦੇਖੋ, ਬਿਲਕੁਲ ਸਬਜ਼ੀ ਬਿਲਕੁਲ ਵਧੀਆ ਬਣੀ ਹੈ ਨਾ। ਦੇਖੋ ਭਾਫ, ਮੱਠੀ ਮੱਠੀ ਅੱਗ ਤੇ ਨਾ ਬਹੁਤ ਮੱਠੀ ਬਣਦੀ ਰਹਿੰਦੀ। ਬਾਕੀ ਆਪਣੇ ਜਦ ਤੱਕ ਦੂਸਰੇ ਕੰਮ ਨਿਬੜ ਜਾਂਦੇ ਆ, ਇੱਧਰ ਬਣ ਜਾਂਦੀ ਸਾਡੀ ਸਬਜ਼ੀ। ਤੇ ਪਹਿਲਾਂ ਮੈਨੂੰ ਕਈ ਵਾਰੀ ਭੈਣਾਂ ਕਹਿੰਦੀਆਂ ਹੁੰਦੀਆਂ ਨੇ ਵੀ ਪਿੱਤਲ ਦੀ ਕੜਾਹੀ ਦੇ ਵਿੱਚ ਸਬਜ਼ੀ ਬਣਾਉਂਦੇ ਹੋ। ਸਿਸਟਰ, ਮੈਂ ਨਾਲ ਦੀ ਨਾਲ ਕੱਢ ਲੈਂਦੀ ਹੁੰਦੀ ਹਾਂ, ਮੈਂ ਇਹਦੇ 'ਚ ਮਤਲਬ ਸਬਜ਼ੀ ਨਹੀਂ ਛੱਡਦੀ ਹੁੰਦੀ। ਪਿੱਤਲ ਦੀ ਕੜਾਹੀ ਮੈਂ ਕਲੀ ਕਰਵਾ ਚੁੱਕੀ ਹਾਂ। ਹੁਣ ਸਾਡੇ ਇੱਥੇ ਨਾ ਜਿਹੜਾ ਕਲੀ ਕਰਦਾ ਹੁੰਦਾ ਸੀ, ਉਹ ਮਿਲ ਨਹੀਂ ਰਿਹਾ ਹੈਗਾ। ਤੇ ਸ਼ਾਇਦ ਜਮਨਾ ਨਗਰ ਹੋਵੇ, ਮੈਂ ਜਾ ਕੇ ਬਾਕੀ ਪਤਾ ਕਰਾਂਗੀ। ਤੇ ਇਹਨੂੰ ਮੈਂ ਬਹੁਤ ਅੱਛੀ ਤਰ੍ਹਾਂ ਮਾਂਜ ਕੇ ਧੋ ਕੇ ਰੱਖਦੀ ਹਾਂ। ਬਲਕਿ ਇਹ ਅੱਜ ਕੱਲ੍ਹ ਤਾਂ ਮੈਂ ਪਿੱਤਲ ਦੀ ਕੜਾਹੀ, ਲੋਹੇ ਦੀ ਕੜਾਹੀ ਜਾਂ ਮਿੱਟੀ ਦੇ ਭਾਂਡੇ ਬਹੁਤ ਜ਼ਿਆਦਾ ਯੂਜ਼ ਕਰ ਰਹੀ ਹਾਂ। ਠੀਕ ਹੈ ਜੀ, ਬਾਕੀ ਮਿਲਦੇ ਹਾਂ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਪਿਆਰਾ ਜਿਹਾ ਕਮੈਂਟ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਕਿੱਥੋਂ ਮੇਰੀ ਵੀਡੀਓ ਦੇਖਦੇ ਆ, ਮੈਂ ਡੇਲੀ ਪੜ੍ਹਦੀ ਹੁੰਦੀ ਹਾਂ ਤੁਹਾਡੇ ਕਮੈਂਟ, ਜਿਨ੍ਹਾਂ ਦਾ ਕਮੈਂਟ ਬਹੁਤ ਵੱਡਾ ਤੇ ਵਧੀਆ ਹੁੰਦਾ, ਪਿੰਨ ਵੀ ਕਰਦੀ ਹਾਂ ਤੇ thank you ਵੀ ਕਰਦੀ ਹਾਂ ਤੇ ਬੋਲ ਕੇ ਵੀ ਦੱਸਦੀ ਹੁੰਦੀ ਹਾਂ। ਬਾਕੀ ਸਾਰੀਆਂ ਨਵੀਆਂ ਭੈਣਾਂ ਦਾ ਜੁੜਨ ਲਈ ਬਹੁਤ ਸਾਰਾ ਧੰਨਵਾਦ ਜੀ। ਅੱਛੇ ਅੱਛੇ ਕਮੈਂਟ ਕਰਿਆ ਕਰੋ, ਮੈਨੂੰ ਬਹੁਤ ਅੱਛਾ ਲੱਗਦਾ। ਠੀਕ ਹੈ ਜੀ, ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ।